ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆ ਗਿਆ ਜੀ ਅੱਜ ਪਾਰਟੀ ਵਾਲਾ ਦਿਨ ਤੇ ਚੱਲੇ ਆਪਾਂ ਹੁਣ ਪੈਲਸ ਵਿੱਚ। JB palace ਹੈ ਜੀ, ਚੀਮਾ ਰੋਡ ਤੇ। ਤੇ ਆ ਜਾਓ ਫਿਰ ਮਿਲਦੇ ਹਾਂ ਪੈਲਸ ਵਿੱਚ। ਆ ਗਏ ਪੈਲਸ ਵਿੱਚ, ਦਿਖਾ ਪੈਲਸ।
ਹਾਂਜੀ, ਪ੍ਰਧਾਨ ਜੀ ਗਏ ਸੰਗ, ਪ੍ਰਧਾਨ ਜੀ ਨੂੰ ਸੰਗ ਲੱਗਦੀ ਆ। ਆ ਜਾਓ, ਹੁਣ ਆਪਾਂ ਪਹੁੰਚ ਗਏ ਪੈਲਸ 'ਚ। ਪੈਲਸ ਬਹੁਤ ਸੋਹਣਾ ਬਣਿਆ ਹੋਇਆ ਜੀ। ਇਹ ਪੈਲਸ JB ਹੈ, JB palace ਹੈ, ਚੀਮਾ ਰੋਡ ਤੇ।
ਹਾਂਜੀ, ਹੁਣ ਕਰ ਰਹੇ ਹਾਂ ਫੋਟੋ ਸ਼ੂਟ। ਬਹੁਤ ਸੋਹਣੀ ਲੋਕੇਸ਼ਨ ਬਣੀ ਹੋਈ ਹੈ ਇੱਥੇ, ਫੋਟੋ ਬਹੁਤ ਸੋਹਣੀ ਆ ਰਹੀ।
ਲਓ ਜੀ, ਹੁਣ ਆ ਗਏ ਫਲ ਫਰੂਟ, ਕੀਵੀ ਫਲ ਆ ਗਿਆ, ਕੇਲਾ ਆ ਗਿਆ ਜੀ ਤੇ ਅਨਾਨਾਸ ਆ ਗਿਆ ਤੇ ਫਲ ਫਰੂਟ, ਅੰਗੂਰ ਨੇ ਜੀ, ਬਹੁਤ ਕੁਛ ਸਮਾਨ ਖਾਣ ਨੂੰ।
ਹੁਣ ਪਾ ਰਹੇ ਜੀ ਸ਼ਗਨ।
ਬਹੁਤ ਸਾਰਾ ਮਾਣ ਸੰਧੇ ਫੈਮਿਲੀ ਵੱਲੋਂ। ਨੋਟਾਂ ਦੀ ਵਰਖਾ, ਸੰਧੇ ਫੈਮਿਲੀ, ਇੰਜੋਏ ਡਾਂਸ ਫਲੋਰ।
ਫੈਮਿਲੀ ਲਈ ਹਰਪਾਲ ਸਿੰਘ ਨਾਨਾ ਜੀ, ਆਸਟ੍ਰੇਲੀਆ ਵਾਲੇ ਸਤਨਾਮ ਸਿੰਘ ਜੀ, ਪੋਤਰਾ ਇਹਨਾਂ ਦਾ, ਬ੍ਰਦਰ। ਆਓ ਜੀ ਸੰਧੂ ਫੈਮਿਲੀ, ਆਲ ਫੈਮਿਲੀ ਮੈਂਬਰਸ, ਜਿੰਨੇ ਵੀ ਮਹਿਮਾਨ ਜੀਓ।
ਇੱਕ ਵਿਹੜੇ ਵਿੱਚ ਖੇਡੇ ਸਾਲ ਗੁਜ਼ਾਰੇ ਨੇ, ਖੂਨ ਦੇ ਰਿਸ਼ਤੇ ਹਰ ਰਿਸ਼ਤੇ ਤੋਂ ਪਿਆਰੇ ਨੇ। ਇੱਕ ਵਿਹੜੇ ਵਿੱਚ ਖੇਡੇ ਸਾਲ ਗੁਜ਼ਾਰੇ ਨੇ, ਖੂਨ ਦੇ ਰਿਸ਼ਤੇ ਹਰ ਰਿਸ਼ਤੇ ਤੋਂ ਪਿਆਰੇ ਨੇ। ਜਿੱਥੇ ਆਪਣੇ ਖੜਦੇ ਖੜਦਾ ਹੋਰ ਨਹੀਂ, ਅੰਮਾ ਜਾਇਆਂ ਨਾਲ ਹੈ ਸਾਂਝੇ ਸਾਹ।
ਲਓ ਜੀ, ਜ਼ੋਰ ਲਾ ਲਿਆ ਇੱਥੇ ਵੱਡੇ ਪ੍ਰਾਹੁਣੇ ਨੱਚਣ ਵਾਸਤੇ। ਜ਼ੋਰ ਲਾ ਲਾ, ਖਿੱਚ ਖਿੱਚ ਕੇ ਦੇਖ ਲਿਆ, ਪਰ ਉੱਠਿਆ ਨਹੀਂ।
ਹਾਂ ਜੀ, ਆਲ ਫੈਮਿਲੀ ਭੈਣਾਂ ਨੂੰ ਰਿਕੁਐਸਟ ਹੈ ਜੀ, ਖੜੇ ਹੋ ਜਾਓ ਜੇ ਚਾਅ ਆ ਵਿਆਹ ਦਾ, ਹਨੀ ਦੇ ਵਿਆਹ ਦਾ ਜਿਹਨੂੰ ਚਾਅ ਹੈ ਜੀ, ਖੜੇ ਹੋ ਜਾਓ। ਕੌਫੀ ਬਹੁਤ ਪੀਤੀ ਹੈ। ਕੰਪੋਜ਼ ਸਟੂਡੀਓ, ਨਾਮੀ ਸਟੂਡੀਓ ਵਿੱਚ ਹੈ, ਇਹਨਾਂ ਕੋਲ ਸਾਰੀਆਂ ਵੀਡੀਓ ਨੇ, ਲੈ ਲਿਓ ਤੁਸੀਂ। ਹੁਣ ਫੋਨ ਜੇਬ 'ਚ ਪਾ ਕੇ ਇੰਜੋਏ ਕਰਨਾ। ਕਲੈਪਿੰਗ, ਕਲੈਪਿੰਗ। 2 ਮਿੰਟ ਕੋਈ ਨਾ ਆਵੇ ਜੀ, 2 ਮਿੰਟ ਪੈਸੇ ਵਾਲੇ ਵੀ ਮੈਂ ਬੁਲਾਵਾਂਗਾ ਉਦੋਂ ਆਇਓ। ਆਓ ਨਾਨਾ ਜੀ, ਤੁਸੀਂ ਵੀ ਅੱਗੇ ਆ ਜਾਓ, ਹਰਪਾਲ ਸਿੰਘ ਜੀ, ਨਾਨੀ ਜੀ ਤੇ ਮਾਮਾ ਜੀ ਵਿਕਰਮ ਜੀ, ਬ੍ਰਦਰ, ਡੈਡੀ ਜੀ ਜਗਦੀਸ਼ ਜੀ।
ਹਾਂਜੀ, ਸ਼ਾਮ ਦੇ 5 ਵੱਜ ਚੁੱਕੇ ਨੇ ਤੇ ਸ਼ਾਮ ਦਾ ਖਾਣਾ ਖਾ ਰਹੇ ਹਾਂ ਜੀ। ਹੁਣ ਖਾਣਾ ਖਾ ਕੇ ਚੱਲਦੇ ਹਾਂ ਆਪਣੇ ਘਰ ਨੂੰ ਜੀ। ਹਾਂਜੀ, ਅੱਜ ਦੇ ਬਲੌਗ 'ਚ ਇੱਥੇ ਹੀ ਹੋ ਗਈ ਅੱਜ ਬਾਏ ਬਾਏ, ਤੇ ਹੁਣ ਮਿਲਦੇ ਹਾਂ ਆਪਾਂ ਅਗਲੇ ਬਲੌਗ 'ਚ ਬਹੁਤ ਜਲਦੀ। ਧੰਨਵਾਦ, ਸ਼ੁਕਰੀਆ ਜੀ।